ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦਾ ਸਾਡਾ ਵਿਸ਼ਾ ਹੈ ਕਿ ਭਾਰਤੀ ਛੇ ਰੁੱਤਾਂ ਅਨੁਸਾਰ ਜੇਠ ਦੇ ਮਹੀਨੇ ਅੱਤ ਦੀ ਗਰਮੀ ਤੋਂ, ਤਪਸ਼ ਤੋਂ ਤਨ ਮਨ ਰੋਗ ਰਹਿਤ ਕਿਵੇਂ ਰਹੇ ਅਤੇ ਇਸ ਦੇ ਬਾਰੇ ਪ੍ਰਸਿੱਧ ਵਿਦਵਾਨ ਡਾਕਟਰ ਤਾਰਨ ਸਿੰਘ ਜੀ ਦੇ ਕੀ ਵਿਚਾਰ ਹਨ। ਪਹਿਲੀ ਗੱਲ ਕਿ ਜਿਹੜਾ ਚੇਤ ਵਿਸਾਖ ਦਾ ਮਹੀਨਾ, ਇਹ ਬਸੰਤ ਰੁੱਤ ਸੀ। ਅੱਗੋਂ ਜੇਠ ਤੇ ਹਾੜ ਦਾ ਮਹੀਨਾ, ਇਹਨੂੰ ਗ੍ਰੀਖਮ ਰੁੱਤ ਜਾਂ ਗਰਮੀ ਦੀ ਰੁੱਤ ਕਿਹਾ ਜਾਂਦਾ ਹੈ। ਰਾਮਕਲੀ ਰੁੱਤੀ ਸ਼ਲੋਕ ਦੇ ਵਿੱਚ ਪੰਚਮ ਪਾਤਸ਼ਾਹ ਜੀ ਦਾ ਫਰਮਾਨ ਹੈ, ਗ੍ਰੀਖਮ ਰੁੱਤ ਅਤ ਗਾਖੜੀ, ਜੇਠ ਅਖਾੜੈ ਘਾਮ ਜੀਉ, ਪ੍ਰੇਮ ਵਿਛੋਹ ਦੁਹਾਗਣੀ, ਦ੍ਰਿਸ਼ਟ ਨਾ ਕਰੀ ਰਾਮ ਜੀ। ਇਹ ਜਿਹੜੀ ਗ੍ਰੀਖਮ ਰੁੱਤ ਹੈ, ਇਹ ਅੱਤ ਦੀ ਦੁਖਦਾਇਕ ਹੈ ਤੇ ਜੇਠ ਤੇ ਹਾੜ ਦੇ ਮਹੀਨੇ ਬਹੁਤ ਦੁਖਦਾਈ ਗਰਮੀ ਪੈਂਦੀ ਹੈ। ਜਿਸ ਜੀਵ ਰੂਪ ਇਸਤਰੀ ਪ੍ਰਤੀ ਅਕਾਲ ਪੁਰਖ ਦੀ ਨਜ਼ਰ ਨਹੀਂ ਹੈ, ਕਿਰਪਾਲੂ ਨਜ਼ਰ ਨਹੀਂ ਹੈ, ਉਹ ਵਿਛੋੜੇ ਵਿੱਚ ਤੜਪਦੀ ਹੈ। ਇਹਦੇ ਬਾਰੇ ਅਕਸਰ ਕਿਉਂਕਿ ਜਦੋਂ ਸਾਡਾ ਸਵਾਲ ਹੁੰਦਾ ਕਿ ਇਹਦਾ ਨਾਮਕਰਨ ਫਿਰ ਜੇਠ ਕਿਉਂ ਪਿਆ, ਇਹ ਸੰਖਿਆ ਕੋਸ਼ ਅਨੁਸਾਰ ਸਤਾਈ ਨਛੱਤਰਾਂ ਦੇ ਵਿੱਚੋਂ ਜਿਹੜਾ ਅਠਾਰਵਾਂ ਨਛੱਤਰ ਹੈ ਉਹ ਜੇਸ਼ਠਾ ਹੈ ਸੰਸਕ੍ਰਿਤ ਵਿੱਚ। ਉਹ ਜੇਸ਼ਠ ਦੇ ਉੱਤੋਂ ਨਾਮਕਰਨ ਜਿਹੜਾ ਜੇਠ ਸ਼ਬਦ ਪ੍ਰਚਲਿਤ ਹੋਇਆ। ਉਂਝ ਕੋਸ਼ ਅਰਥ ਵਿੱਚ ਜੇਠ ਦਾ ਅਰਥ ਵੱਡਾ ਵੀ ਹੈ, ਬਜ਼ੁਰਗ ਵੀ ਹੈ, ਕਰਤਾਰ ਵੀ ਹੈ, ਅਕਾਲ ਪੁਰਖ ਵੀ ਹੈ। ਔਰ ਇਸੇ ਲਈ ਸਾਡੇ ਲੋਕ ਸਾਹਿਤ ਵਿੱਚ ਵੱਡੇ ਬੱਚੇ ਨੂੰ ਜੇਠਾ ਕਹਿਣਾ ਜਾਂ ਰਿਸ਼ਤਿਆਂ ਵਿੱਚ ਜੇਠ ਤੇ ਜਾਂ ਜਿਹੜੀ ਹੈ ਵੱਡਿਆਂ ਦੀ ਪੂਜਾ ਨੂੰ ਜਠੇਰਿਆਂ ਦੀ ਪੂਜਾ ਕਿਹਾ ਜਾਂਦਾ ਹੈ। ਤਾਂ ਭਾਰਤੀ ਸੱਭਿਆਚਾਰ ਵਿੱਚ ਹਰ ਮਹੀਨੇ ਬਾਰੇ ਵੱਖ-ਵੱਖ ਵਿਸ਼ਵਾਸ ਵੀ ਹਨ, ਕੁਝ ਉਹਨਾਂ ਦੇ ਨਾਂਵਾਚੀ ਵੀ ਹਨ ਕਿ ਜਿਹਦੇ ਬਾਰੇ ਬਹੁਤ ਸਾਰੇ ਭਰਮ ਹੁੰਦੇ ਆ। ਪਰ ਸਿੱਖ ਸੱਭਿਆਚਾਰ ਵਿੱਚ ਕਿਉਂਕਿ ਹਰ ਭਰਮ ਕਰਮ ਤੋਂ ਸਤਿਗੁਰਾਂ ਨੇ ਸਾਨੂੰ ਮੁਕਤ ਕੀਤਾ ਹੈ। ਗੁਰੂ ਨਾਨਕ ਪਾਤਸ਼ਾਹ ਜੀ ਤੁਖਾਰੀ ਰਾਗ ਵਿੱਚ ਫਰਮਾਉਂਦੇ ਹਨ, ਮਹਾ ਜੇਠ ਭਲਾ ਪ੍ਰੀਤਮ ਕਿਉ ਵਿਸਰੈ, ਥਲ ਤਾਪੈ ਸਰ ਭਾਰ ਸਾਧਨ ਬਿਨੋ ਕਰੈ। ਕਿ ਜੇਠ ਦਾ ਮਹੀਨਾ ਭਾਈ ਭਲਾ ਹੈ, ਜੇਕਰ ਪ੍ਰੀਤਮ ਅਕਾਲ ਪੁਰਖ ਨਾ ਵਿਸਰੇ ਤਾਂ। ਤੇ ਇਹ ਸਾਰੇ ਥਲ ਨੇ, ਇਹ ਭੱਠੇ ਦੇ ਵਾਂਗ ਤਪਦੇ ਨੇ ਤੇ ਜਿਹੜੀ ਜੀਵ ਰੂਪ ਇਸਤਰੀ ਹੈ ਉਹ ਇਸ ਤਪਸ਼ ਦੇ ਦੁਖਦਾਇਕ ਮਹੀਨੇ ਵਿੱਚ ਬੇਨਤੀ ਕਰਦੀ ਹੈ। ਦਰਅਸਲ ਜਿਹੜੀਆਂ ਬਾਹਰੀ ਮੌਸਮ ਹੁੰਦਾ ਹੈ, ਇਹਦਾ ਬੰਦੇ ਦੇ ਮਨ ਨਾਲ, ਫੁਰਨਿਆਂ ਨਾਲ ਇੱਕ ਵਿਸ਼ੇਸ਼ ਸਾਂਝ ਹੁੰਦੀ ਹੈ। ਜਿਸ ਤਰ੍ਹਾਂ ਦਾ ਵੀ ਤਨ ਨੂੰ ਮੌਸਮ ਪ੍ਰਭਾਵਿਤ ਕਰਦਾ ਹੈ, ਅਸਲ ਵਿੱਚ ਉਹਦੇ ਫੁਰਨੇ, ਉਹਦਾ ਮਨ ਉਸੇ ਤਰ੍ਹਾਂ ਦਾ ਪ੍ਰਗਟਾਵਾ ਕਰਦਾ ਹੈ। ਇਸੇ ਸੰਦਰਭ ਦੇ ਵਿੱਚ ਪੰਚਮ ਪਾਤਸ਼ਾਹ ਸ੍ਰੀ ਗੁਰੂ ਅਰਜਨ ਦੇਵ ਜੀ ਮਾਝ ਮਹੱਲਾ ਪੰਜਵਾਂ ਦੇ ਸਿਰਲੇਖ ਹੇਠ ਸਮੂਹ ਮਾਨਵਤਾ ਨੂੰ ਉਪਦੇਸ਼ ਬਖਸ਼ਦੇ ਹਨ। ਹਰ ਜੇਠ ਜੁੜੰਦਾ ਲੋੜੀਐ ਜਿਸ ਅੱਗੈ ਸਭ ਨਿਵੰਨ, ਹਰ ਸੱਜਣ ਦਾਵਣ ਲੱਗਿਆਂ ਕਿਸੇ ਨਾ ਦੇਈ ਪੰਨ। ਸਤਿਗੁਰੂ ਫਰਮਾਉਂਦੇ ਆ ਕਿ ਭਾਈ ਜੇਠ ਦੇ ਮਹੀਨੇ ਉਸ ਅਕਾਲ ਪੁਰਖ ਨਾਲ ਜੁੜਨਾ ਲੋੜੀਏ ਜਿਸ ਦੇ ਅੱਗੇ ਸਮੂਹ ਸ੍ਰਿਸ਼ਟੀ ਜਿਹੜੀ ਹੈ ਨਿਉਂਦੀ ਹੈ, ਤੇ ਜੇਕਰ ਉਹਦੇ ਦਾਵਣ ਪੱਲੇ ਨਾਲ ਲੱਗੇ ਰਹੀਏ ਤਾਂ ਕੋਈ ਵੀ ਬਾਹਰੀ ਦੁੱਖ ਨਹੀਂ ਆਉਂਦਾ। ਮਾਣਕ ਮੋਤੀ ਨਾਮ ਪ੍ਰਭ ਤੇ ਲੱਗੇ ਨਾਹੀ ਸਨ, ਉਹਨਾਂ ਨੂੰ ਕੋਈ ਚੋਰ ਚੁਰਾ ਨਹੀਂ ਸਕਦਾ, ਕਿਉਂਕਿ ਅਕਾਲ ਪੁਰਖ ਦਾ ਨਾਮ ਜਿਹੜਾ ਉਹ ਬਹੁਤ ਕੀਮਤੀ ਹੈ। ਰੰਗ ਸਭੇ ਨਾਰਾਇਣੇ ਜੇਤੇ ਮਨ ਪਾਵਨ। ਸੰਸਾਰ ਵਿੱਚ ਅਸੀਂ ਜਿੰਨੇ ਵੀ ਜੀਵਨ ਦੇ ਰੰਗ ਮਾਣਦੇ ਹਾਂ, ਇਹ ਉਹਦੀ ਸਰਬ ਕਿਰਪਾ ਹੈ। ਜੋ ਹਰ ਲੋੜੈ ਸੋ ਕਰੈ ਸੋਈ ਜੀ ਕਰਨ। ਭਾਈ ਸੰਸਾਰ ਵਿੱਚ ਜੀਵ ਉਹੀ ਕਰਦੇ ਹੈ ਜੋ ਅਕਾਲ ਪੁਰਖ ਨੂੰ ਭਾਉਂਦਾ ਹੈ। ਜੋ ਪ੍ਰਭ ਕੀਏ ਆਪਣੇ ਸੇਈ ਕਹੀਏ ਧੰਨ। ਜਿਨ੍ਹਾਂ ਤੇ ਕਿਰਪਾ ਕੀਤੀ ਅਕਾਲ ਪੁਰਖ ਨੇ ਉਹ ਧੰਨਤਾ ਯੋਗ ਨੇ। ਆਪਣ ਲੀਆ ਜੇ ਮਿਲੇ ਵਿਛੜ ਕਿਉਂ ਰਵਨ। ਜੇ ਸਾਡੀਆਂ ਆਪਣੀਆਂ ਸਿਆਣਪਾਂ ਦੇ ਨਾਲ ਅਕਾਲ ਪੁਰਖ ਦੀ ਬਖਸ਼ਿਸ਼ ਹੁੰਦੀ ਹੋਵੇ ਤਾਂ ਵਿਛੜ ਕੇ ਜੀਵ ਜਿਹੜਾ ਉਹ ਸੋਗ ਕਿਉਂ ਕਰੇ। ਸਾਧੂ ਸੰਗ ਪ੍ਰਾਪਤੇ ਨਾਨਕ ਸੰਗ ਮਾਣਨ। ਸਾਧੂਆਂ ਦੀ ਸੰਗਤ ਹੋਵੇ, ਭਲੇ ਪੁਰਸ਼ਾਂ ਦੀ ਸੰਗਤ ਹੋਵੇ ਤੇ ਮਨੁੱਖ ਜਿਹੜਾ ਜੀਵਨ ਦੇ ਰੰਗ ਨੂੰ ਮਾਣਦਾ ਹੈ। ਹਰ ਜੇਠ ਰੰਗੀਲਾ ਤਿਸ ਧਣੀ ਜਿਸ ਕੇ ਭਾਗ ਮਥਨ। ਇਹ ਜੇਠ ਦਾ ਤਪਸ਼ ਦਾ ਮਹੀਨਾ ਵੀ ਆਨੰਦਮਈ ਹੋ ਜਾਂਦਾ ਹੈ ਜੇਕਰ ਅਕਾਲ ਪੁਰਖ ਦੀ ਬਖਸ਼ਿਸ਼ ਹੋਵੇ। ਇਹਦੇ ਸੰਦਰਭ ਦੇ ਵਿੱਚ ਡਾਕਟਰ ਤਾਰਨ ਸਿੰਘ ਜੀ ਹੋਰਾਂ ਨੇ ਇੱਕ ਫਿਰ ਸਵਾਲ ਉਠਾਇਆ ਕਿ ਉਸ ਅਕਾਲ ਪੁਰਖ ਨੂੰ ਮਿਲਣਾ ਕਿਉਂ ਹੈ ਤੇ ਉਹਦਾ ਲਾਭ ਕੀ ਹੈ। ਫਿਰ ਉਹਨਾਂ ਨੇ ਇੱਕ ਇੱਕ ਗੱਲ ਦਾ ਉੱਤਰ ਇਸ ਲਈ ਦਿੱਤਾ ਕਿਉਂਕਿ ਇਹ ਸੰਸਾਰ ਦੇ ਸਵਾਲ ਹੁੰਦੇ ਆ ਕਿ ਜਿਸ ਮਹੀਨੇ ਪ੍ਰਥਾਏ ਆਪਾਂ ਵਿਚਾਰ ਕਰਦੇ ਹਾਂ ਤਾਂ ਉਹਦੇ ਜਿਹੜਾ ਤਤਸਾਰ ਫਿਰ ਕੀ ਹੈ। ਤਾਂ ਉਹ ਵਿਦਵਾਨ ਦਾ ਜਿਹੜਾ ਕਥਨ ਹੈ ਕਿ ਪਹਿਲੀ ਗੱਲ ਕਿ ਮਿਲਣਾ ਕਿਉਂ ਹੈ, ਕਿ ਉਸ ਨੂੰ ਇਸ ਲਈ ਮਿਲਣਾ ਜਿਹਦੇ ਅੱਗੇ ਸਾਰੇ ਸੰਸਾਰ ਨਿਉਂਦਾ ਹੈ, ਸਾਰੀ ਸ੍ਰਿਸ਼ਟੀ ਜਿਹਦੀ ਹੋਂਦ ਹੈ, ਜਿਹਦੇ ਦਾਵਣ ਲੱਗਿਆਂ, ਜਿਹਦੇ ਪੱਲੇ ਲੱਗਿਆਂ ਭਾਈ ਕੋਈ ਦੁੱਖ ਨਹੀਂ ਆਉਂਦਾ, ਜਿਹਦਾ ਨਾਮ ਇੰਨਾ ਕੀਮਤੀ ਹੈ ਕਿ ਮੱਤ ਵਿੱਚ ਰਤਨ ਜਵਾਹਰ ਮਾਣਕ ਜੇ ਇੱਕ ਗੁਰ ਕੀ ਸਿੱਖ ਸੁਣੀ, ਗੁਰ ਕੀ ਸਿੱਖ ਸੁਣੀ। ਤਾਂ ਇਹਦੇ ਨਾਲ ਅਸੀਂ ਆਤਮਿਕ ਤੌਰ ਤੇ, ਖਿਆਲਾਤ ਤੌਰ ਤੇ, ਵਿਚਾਰਧਾਰਕ ਤੌਰ ਤੇ ਉੱਚੇ ਹੁੰਦੇ ਹਾਂ। ਇਸ ਲਈ ਮਿਲਣਾ।
ਕਿ ਉਹਨੂੰ ਲੋੜਨਾ ਸਾਰਾ ਕੋਈ ਲੋੜਦਾ ਹੈ, ਹਰ ਇੱਕ ਦੇ ਮਨ ਵਿੱਚ ਲੋਚਾ ਹੈ, ਤੇ ਇਸ ਲਈ ਵੀ ਮਿਲਣਾ ਕਿ ਆਪਣਾ ਮਿਲਿਆ ਨਹੀਂ ਮਿਲਦਾ। ਇਹ ਚੰਗੀ ਸੰਗਤ ਹੋਵੇ, ਚੰਗਾ ਪ੍ਰਭਾਵ ਹੋਵੇ, ਚੰਗੇ ਸੰਸਕਾਰ ਹੋਣ, ਤਦ ਮੱਥੇ ਦੇ ਭਾਗ ਜਾਗਦੇ ਹਨ। ਤੇ ਮਿਲਣ ਤੋਂ ਭਾਵ ਜਦੋਂ ਅਸੀਂ ਨਿਰਭਉ ਨਿਰਵੈਰ ਅਕਾਲ ਪੁਰਖ ਦੀ ਬੰਦਗੀ ਅਭਿਆਸ ਵਿੱਚ ਆਉਂਦੇ ਹਾਂ, ਸਾਡੀ ਦ੍ਰਿਸ਼ਟੀ ਵਿਸ਼ਾਲ ਹੁੰਦੀ ਹੈ। ਤਦ ਹੀ ਇਸ ਵਿਸ਼ਾਲ ਹਿਰਦੇ ਦੇ ਵਿੱਚੋਂ ਹੀ ਜੀਵਨ ਜੁਗਤ ਮਨੁੱਖ ਦੇ ਪਾਸ ਆਉਂਦੀ ਹੈ, ਤੇ ਜਿਹਦੇ ਪਾਸ ਚੰਗੀ ਜੀਵਨ ਜੁਗਤ ਹੈ ਉਹੀ ਭਾਗਾਂ ਵਾਲਾ ਹੈ, ਕਿਉਂਕਿ ਜੀਵਨ ਜੁਗਤ ਤੋਂ ਬਗੈਰ ਤਾਂ ਮਨੁੱਖ ਕੇਵਲ ਜੂਨ ਪੂਰੀ ਕਰਦਾ ਹੈ। ਤੇ ਜੀਵਨ ਜਿਉਣ ਵਾਸਤੇ ਜੋ ਸਤਿਗੁਰਾਂ ਨੇ ਸਾਨੂੰ ਇਹ ਪੂਰਨੇ ਪਾ ਕੇ ਬਖਸ਼ਿਸ਼ ਕੀਤੀ ਕਿ ਇਹਦੇ ਨਾਲ ਅਸੀਂ ਆਤਮਿਕ ਤੌਰ ਤੇ ਉੱਚੇ ਹੋਈਏ, ਸਾਡੀ ਦ੍ਰਿਸ਼ਟੀ ਉੱਚੀ ਹੋਵੇ, ਸਮਾਜ ਵਿੱਚ ਸਾਡਾ ਜਿਉਣਾ ਉੱਚਾ ਹੋਵੇ, ਤਾਂ ਇਹਨਾਂ ਬਾਹਰੀ ਸੰਸਾਰੀ ਜਿਹੜੀ ਤਪਸ਼ ਹੈ ਉਹਦੇ ਵਿੱਚੋਂ ਅਸੀਂ ਵਿਚਾਰਧਾਰਕ ਤੌਰ ਤੇ ਕਿਵੇਂ ਆਨੰਦ ਜਾਂ ਖੇੜੇ ਵਿੱਚ ਰਹਿ ਸਕਦੇ ਹਾਂ, ਇਹ ਇਹਨਾਂ ਜਿਹੜਾ ਮਹੀਨੇ ਦੀ ਸਮੁੱਚੀ ਵਿਚਾਰ ਦਾ ਤੱਤ ਸਾਰ ਹੈ। ਇਸ ਲਈ ਬਾਹਰੀ ਤਪਸ਼ ਦਾ ਸਾਡੇ ਕੋਲੇ ਹੱਲ ਹੈ ਕਿ ਸਾਡੇ ਕੋਲੇ ਏਸੀ ਨੇ, ਕੂਲਰ ਨੇ, ਪੱਖੇ ਨੇ, ਬਹੁਤ ਸਾਰੇ ਸਾਧਨ ਨੇ, ਪਰ ਜਿਹੜੀ ਅਸੀਂ ਆਤਮਿਕ ਤੌਰ ਤੇ ਜਾਂ ਅੰਦਰੂਨੀ ਤੌਰ ਤੇ ਜਿਹੜਾ ਸਾਡਾ ਕਹਿ ਲਓ ਤਪਸ਼ ਹੈ, ਦੁੱਖ ਹੈ, ਉਹਦਾ ਹੱਲ ਕੇਵਲ ਤੇ ਕੇਵਲ ਸਤਿਗੁਰਾਂ ਨੇ ਜਿਹੜੀ ਬਾਣੀ ਬਖਸ਼ਿਸ਼ ਕੀਤੀ ਹੈ, ਉਹਦੀ ਸਿਮਰਨ ਤੋਂ ਬਗੈਰ, ਉਹਦੇ ਅਭਿਆਸ ਤੋਂ ਬਗੈਰ, ਉਹਦੇ ਨਿਤਨੇਮ ਤੋਂ ਬਗੈਰ ਮੁੱਖ ਜਿਹੜਾ ਆਮ ਮਨੁੱਖ ਆ ਉਹ ਆਤਮਿਕ ਤੌਰ ਤੇ ਜਿਹੜਾ ਉਹ ਬੇਚੈਨ ਰਹੇਗਾ। ਇਸ ਬੇਚੈਨੀ ਦਾ ਹੱਲ ਸਤਿਗੁਰਾਂ ਨੇ ਇਸ ਬਾਣੀ ਰਾਹੀਂ ਬਖਸ਼ਿਸ਼ ਕੀਤਾ ਹੈ। ਸਭਨਾਂ ਲਈ ਜੇਠ ਦਾ ਮਹੀਨਾ ਸੁਹਾਵਣਾ ਹੋਵੇ, ਆਨੰਦਮਈ ਹੋਵੇ, ਇਹ ਸਾਡੀ ਅਰਦਾਸ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।